ਜੈ ਭੀਮ ਸਾਥੀਓ, ਸਾਰੇ ਦੇਸ਼ ਵਾਸੀਆਂ ਨੂੰ ਜੈ ਭੀਮ। ਇਸ ਤਰ੍ਹਾਂ ਕਿ ਪਰਸੋਂ ਜੋ ਸੰਸਦ ਦੇ ਵਿੱਚ ਅਮਿਤ ਸ਼ਾਹ ਜੀ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਜੋ ਟਿੱਪਣੀ ਕੀਤੀ ਹੈ, ਉਹ ਅੰਬੇਡਕਰ, ਅੰਬੇਡਕਰ, ਅੰਬੇਡਕਰ ਕਰਕੇ ਇੱਕ ਮਖੌਲੀਆ ਲਹਿਜੇ ਦੇ ਵਿੱਚ ਗੱਲ ਕੀਤੀ ਹੈ ਕਿ ਜੇ ਇੰਨੀ ਵਾਰ ਰੱਬ ਦਾ ਨਾਮ ਲਿੱਤਾ ਜਾਂਦਾ, ਸ਼ਾਇਦ ਸਵਰਗਾਂ ਨੂੰ ਚਲੇ ਜਾਂਦੇ। ਪੱਤਰਕਾਰ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਐਵੇਂ ਤਾਂ ਸ਼ਾਇਦ ਅਮਿਤ ਸ਼ਾਹ ਦੇ ਤਰ੍ਹਾਂ ਦੇ ਨਹੀਂ, ਪਰ ਡਾਕਟਰ ਭੀਮ ਰਾਓ ਅੰਬੇਦਕਰ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈਗਾ ਸਵਰਗ 'ਚ ਪਹੁੰਚਾਇਆ, ਕਿਵੇਂ ਉਹਨਾਂ ਨੂੰ ਸੁਰੱਖਿਆ ਦਾ ਅਧਿਕਾਰ ਦਿੱਤਾ, ਕਿਵੇਂ ਐਜੂਕੇਸ਼ਨ ਦਾ ਅਧਿਕਾਰ ਦਿੱਤਾ, ਕਿਵੇਂ ਨੌਕਰੀਆਂ 'ਚ ਰਿਜ਼ਰਵੇਸ਼ਨ ਦਿੱਤੀ ਆ, ਕਿਸ ਤਰ੍ਹਾਂ ਦੇ ਕਿੰਨੇ ਵੰਚਿਤ ਲੋਕਾਂ ਨੂੰ ਮਤਲਬ ਕਿ ਉਹਨਾਂ ਨੇ ਸਵਰਗ ਦੇ ਰਸਤੇ ਜਾ ਕੇ ਉਹਨਾਂ ਦੀ ਤਰੱਕੀ ਕੀਤੀ ਆ। ਪਰ ਅਮਿਤ ਸ਼ਾਹ ਇਹਨਾਂ ਦੀ ਮਨੂਵਾਦੀ ਸੋਚ ਨੇ ਮਤਲਬ ਕਿ ਕੱਲ ਉਜਾਗਰ ਹੋ ਗਈ ਬੀਜੇਪੀ ਸਰਕਾਰ ਦੀ ਜਿਹੜੀ ਮਨੂਵਾਦੀ ਸੋਚ ਆ ਵੀ ਕਿਸ ਤਰ੍ਹਾਂ ਉਹ ਮਤਲਬ ਕਿ ਆਪਣੇ ਸੰਵਿਧਾਨ ਤੇ ਆਪਣੇ ਹਿੰਦੁਸਤਾਨ ਦੇ ਜਿਹੜੀ ਕਨਸਟੀਟਿਊਸ਼ਨ ਨੇ ਉਹਨਾਂ ਤੇ ਕਿਸ ਤਰ੍ਹਾਂ ਹਮਲਾ ਕਰਨ ਲੱਗੀ ਹੋਈ ਆ। ਉਸ ਦੇ ਕਰਕੇ ਸਾਨੂੰ ਕਾਲ ਆਈ ਸੀਗੀ ਹੈੱਡਕੁਆਟਰ ਵੱਲੋਂ, ਉਸ ਕਰਕੇ ਅਸੀਂ ਜਿਹੜਾ ਹੈਗਾ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਔਰ ਬੀਜੇਪੀ ਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ। ਇਹ ਅੱਜ ਤਾਂ ਜਿਹੜਾ ਸ਼ਾਰਟ ਕਾਲ ਦਾ ਸੀਗਾ, ਲੇਕਿਨ ਅਗਰ ਉਹਨੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ ਔਰ ਸੰਸਦ ਦੇ ਵਿੱਚ ਖੜ ਕੇ ਮਾਫੀ ਨਹੀਂ ਮੰਗੀ ਤਾਂ ਪੂਰਾ ਹਿੰਦੁਸਤਾਨ ਅਸੀਂ ਜਾਮ ਕਰਾਂਗੇ। ਇਸੇ ਤਰ੍ਹਾਂ ਜਿਹੜਾ ਪੂਰਾ ਜਿਹੜਾ ਹੈਗਾ ਅਸੀਂ ਇਹ ਪ੍ਰੋਟੈਸਟ ਨੂੰ ਬਹੁਤ ਜ਼ਿਆਦਾ ਤੇਜ਼ ਕਰਾਂਗੇ ਅਗਰ ਉਹਨੇ ਮਾਫੀ ਨਾ ਮੰਗੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਕਾਂਗਰਸ ਭੀਮ। ਕੱਲ ਸਾਡੀ punjab ਦੇ ਸਾਡੇ ਜਿਹੜੇ ਐਸਸੀ ਡਿਪਾਰਟਮੈਂਟ ਦੇ ਚੇਅਰਮੈਨ ਨੇ ਕੁਲਦੀਪ ਸਿੰਘ ਜੀ ਵੈਦ, ਉਹਨਾਂ ਦੇ ਨਾਲ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਸਿੱਧੂ, ਕੁਲਵਿੰਦਰ ਸਿੰਘ ਜੀ ਸੁੱਖੇਵਾਲ ਜ਼ਿਲ੍ਹਾ ਦੇ ਚੇਅਰਮੈਨ, ਜ਼ਿਲ੍ਹਾ ਸੰਗਰੂਰ ਦੇ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਜੀ, ਮਾਸਟਰ ਕਰਨੈਲ ਸਿੰਘ ਜੀ ਬਲਾਕ ਸੰਮਤੀ ਮੈਂਬਰ, ਸਰਦਾਰ ਹਾਕਮ ਸਿੰਘ ਜੀ ਇੰਚਾਰਜ ਜਿਹੜੇ ਸੰਵਿਧਾਨ ਦੇ ਨੇ, ਉਹ ਉੱਥੇ ਪਹੁੰਚੇ ਤੇ ਨਾਭੇ ਬਲਾਕ ਦੇ। ਉੱਥੇ ਵੀ ਇਹੀ ਗੱਲ ਹੋਈ ਆ ਵੀ ਜਿਹੜੇ ਡਾਕਟਰ ਅੰਬੇਡਕਰ ਦੇ ਸਾਡੇ ਰਹਿਬਰ ਦੇ ਖਿਲਾਫ ਜੋ ਵੀ ਬੋਲੂਗਾ, ਉਹ ਸਾਡਾ ਪੂਰਾ ਦੁਸ਼ਮਣ ਆ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਰਹਿਬਰ ਨੇ ਸਾਨੂੰ ਜਿਉਣਾ ਸਿਖਾਇਆ ਤੇ ਪੜ੍ਹਨਾ ਸਿਖਾਇਆ, ਸਾਨੂੰ ਹੱਕਾਂ ਦੀ ਰਾਖੀ, ਸਾਨੂੰ ਹੱਕ ਲੈ ਕੇ ਦਿੱਤੇ ਨੇ। ਡਾਕਟਰ ਭੀਮ ਰਾਓ ਅੰਬੇਡਕਰ ਕਰਦੇ ਅਸੀਂ ਨਹੀਂ ਰਹਾਂਗੇ, ਅਸੀਂ ਇਹਨਾਂ ਦੇ ਖੂਨ ਦਾ ਕਾਂਡ ਕਰਾਂਗੇ।
ਜੈ ਭੀਮ ਸਾਥੀਓ, ਸਾਰੇ ਦੇਸ਼ ਵਾਸੀਆਂ ਨੂੰ ਜੈ ਭੀਮ। ਇਸ ਤਰ੍ਹਾਂ ਕਿ ਪਰਸੋਂ ਜੋ ਸੰਸਦ ਦੇ ਵਿੱਚ ਅਮਿਤ ਸ਼ਾਹ ਜੀ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਜੋ ਟਿੱਪਣੀ ਕੀਤੀ ਹੈ, ਉਹ ਅੰਬੇਡਕਰ, ਅੰਬੇਡਕਰ, ਅੰਬੇਡਕਰ ਕਰਕੇ ਇੱਕ ਮਖੌਲੀਆ ਲਹਿਜੇ ਦੇ ਵਿੱਚ ਗੱਲ ਕੀਤੀ ਹੈ ਕਿ ਜੇ ਇੰਨੀ ਵਾਰ ਰੱਬ ਦਾ ਨਾਮ ਲਿੱਤਾ ਜਾਂਦਾ, ਸ਼ਾਇਦ ਸਵਰਗਾਂ ਨੂੰ ਚਲੇ ਜਾਂਦੇ।
ਪੱਤਰਕਾਰ ਸਾਥੀਓ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਵੀ ਐਵੇਂ ਤਾਂ ਸ਼ਾਇਦ ਅਮਿਤ ਸ਼ਾਹ ਦੇ ਤਰ੍ਹਾਂ ਦੇ ਨਹੀਂ, ਪਰ ਡਾਕਟਰ ਭੀਮ ਰਾਓ ਅੰਬੇਦਕਰ ਨੇ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਜਿਹੜਾ ਹੈਗਾ ਸਵਰਗ 'ਚ ਪਹੁੰਚਾਇਆ, ਕਿਵੇਂ ਉਹਨਾਂ ਨੂੰ ਸੁਰੱਖਿਆ ਦਾ ਅਧਿਕਾਰ ਦਿੱਤਾ, ਕਿਵੇਂ ਐਜੂਕੇਸ਼ਨ ਦਾ ਅਧਿਕਾਰ ਦਿੱਤਾ, ਕਿਵੇਂ ਨੌਕਰੀਆਂ 'ਚ ਰਿਜ਼ਰਵੇਸ਼ਨ ਦਿੱਤੀ ਆ, ਕਿਸ ਤਰ੍ਹਾਂ ਦੇ ਕਿੰਨੇ ਵੰਚਿਤ ਲੋਕਾਂ ਨੂੰ ਮਤਲਬ ਕਿ ਉਹਨਾਂ ਨੇ ਸਵਰਗ ਦੇ ਰਸਤੇ ਜਾ ਕੇ ਉਹਨਾਂ ਦੀ ਤਰੱਕੀ ਕੀਤੀ ਆ। ਪਰ ਅਮਿਤ ਸ਼ਾਹ ਇਹਨਾਂ ਦੀ ਮਨੂਵਾਦੀ ਸੋਚ ਨੇ ਮਤਲਬ ਕਿ ਕੱਲ ਉਜਾਗਰ ਹੋ ਗਈ ਬੀਜੇਪੀ ਸਰਕਾਰ ਦੀ ਜਿਹੜੀ ਮਨੂਵਾਦੀ ਸੋਚ ਆ ਵੀ ਕਿਸ ਤਰ੍ਹਾਂ ਉਹ ਮਤਲਬ ਕਿ ਆਪਣੇ ਸੰਵਿਧਾਨ ਤੇ ਆਪਣੇ ਹਿੰਦੁਸਤਾਨ ਦੇ ਜਿਹੜੀ ਕਨਸਟੀਟਿਊਸ਼ਨ ਨੇ ਉਹਨਾਂ ਤੇ ਕਿਸ ਤਰ੍ਹਾਂ ਹਮਲਾ ਕਰਨ ਲੱਗੀ ਹੋਈ ਆ। ਉਸ ਦੇ ਕਰਕੇ ਸਾਨੂੰ ਕਾਲ ਆਈ ਸੀਗੀ ਹੈੱਡਕੁਆਟਰ ਵੱਲੋਂ, ਉਸ ਕਰਕੇ ਅਸੀਂ ਜਿਹੜਾ ਹੈਗਾ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਔਰ ਬੀਜੇਪੀ ਦੇ ਖਿਲਾਫ ਅਸੀਂ ਪ੍ਰੋਟੈਸਟ ਕੀਤਾ। ਇਹ ਅੱਜ ਤਾਂ ਜਿਹੜਾ ਸ਼ਾਰਟ ਕਾਲ ਦਾ ਸੀਗਾ, ਲੇਕਿਨ ਅਗਰ ਉਹਨੇ ਆਪਣੇ ਅਹੁਦੇ ਤੋਂ ਅਸਤੀਫਾ ਨਹੀਂ ਦਿੱਤਾ ਔਰ ਸੰਸਦ ਦੇ ਵਿੱਚ ਖੜ ਕੇ ਮਾਫੀ ਨਹੀਂ ਮੰਗੀ ਤਾਂ ਪੂਰਾ ਹਿੰਦੁਸਤਾਨ ਅਸੀਂ ਜਾਮ ਕਰਾਂਗੇ। ਇਸੇ ਤਰ੍ਹਾਂ ਜਿਹੜਾ ਪੂਰਾ ਜਿਹੜਾ ਹੈਗਾ ਅਸੀਂ ਇਹ ਪ੍ਰੋਟੈਸਟ ਨੂੰ ਬਹੁਤ ਜ਼ਿਆਦਾ ਤੇਜ਼ ਕਰਾਂਗੇ ਅਗਰ ਉਹਨੇ ਮਾਫੀ ਨਾ ਮੰਗੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਜੈ ਭੀਮ। ਕੱਲ ਸਾਡੀ ਪੰਜਾਬ ਦੇ ਸਾਡੇ ਜਿਹੜੇ ਐਸਸੀ ਡਿਪਾਰਟਮੈਂਟ ਦੇ ਚੇਅਰਮੈਨ ਨੇ ਕੁਲਦੀਪ ਸਿੰਘ ਜੀ ਵੈਦ, ਉਹਨਾਂ ਦੇ ਨਾਲ ਸਾਡੇ ਸਰਦਾਰ ਦਰਸ਼ਨ ਸਿੰਘ ਜੀ ਸਿੱਧੂ, ਕੁਲਵਿੰਦਰ ਸਿੰਘ ਜੀ ਸੁੱਖੇਵਾਲ ਜ਼ਿਲ੍ਹਾ ਦੇ ਚੇਅਰਮੈਨ, ਜ਼ਿਲ੍ਹਾ ਸੰਗਰੂਰ ਦੇ ਚੇਅਰਮੈਨ ਸਰਦਾਰ ਗੁਰਪ੍ਰੀਤ ਸਿੰਘ ਜੀ, ਮਾਸਟਰ ਕਰਨੈਲ ਸਿੰਘ ਜੀ ਬਲਾਕ ਸੰਮਤੀ ਮੈਂਬਰ, ਸਰਦਾਰ ਹਾਕਮ ਸਿੰਘ ਜੀ ਇੰਚਾਰਜ ਜਿਹੜੇ ਸੰਵਿਧਾਨ ਦੇ ਨੇ, ਉਹ ਉੱਥੇ ਪਹੁੰਚੇ ਤੇ ਨਾਭੇ ਬਲਾਕ ਦੇ। ਉੱਥੇ ਵੀ ਇਹੀ ਗੱਲ ਹੋਈ ਆ ਵੀ ਜਿਹੜੇ ਡਾਕਟਰ ਅੰਬੇਡਕਰ ਦੇ ਸਾਡੇ ਰਹਿਬਰ ਦੇ ਖਿਲਾਫ ਜੋ ਵੀ ਬੋਲੂਗਾ, ਉਹ ਸਾਡਾ ਪੂਰਾ ਦੁਸ਼ਮਣ ਆ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਰਹਿਬਰ ਨੇ ਸਾਨੂੰ ਜਿਉਣਾ ਸਿਖਾਇਆ ਤੇ ਪੜ੍ਹਨਾ ਸਿਖਾਇਆ, ਸਾਨੂੰ ਹੱਕਾਂ ਦੀ ਰਾਖੀ, ਸਾਨੂੰ ਹੱਕ ਲੈ ਕੇ ਦਿੱਤੇ ਨੇ। ਡਾਕਟਰ ਭੀਮ ਰਾਓ ਅੰਬੇਡਕਰ ਦੇ ਅਸੀਂ ਰਿਣੀ ਰਹਾਂਗੇ, ਅਸੀਂ ਇਹਨਾਂ ਦੇ ਕਰਾਂਗੇ।